ਹਾਂਜੀ, ਦਾਤਾ ਤੇਰਾ ਕੀਤਾ ਹਰ ਫੈਸਲਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਗੁਰੂ ਨਾਨਕ ਦੇਵ ਜੀ ਜਦੋਂ ਬਗਦਾਦ ਸ਼ਹਿਰ ਜਾਂਦੇ ਨੇ, ਉਸ ਸਮੇਂ ਦੀ ਸਾਖੀ, ਕਿਵੇਂ ਪਾਤਸ਼ਾਹ ਨੇ ਉੱਥੇ ਕਲਾ ਵਰਤਾਈ, ਕਿਵੇਂ ਪਾਤਸ਼ਾਹ ਨੇ ਪੀਰ ਦਸਤਗੀਰ ਦਾ ਚੈਲੰਜ ਕਬੂਲ ਕੀਤਾ ਤੇ ਕਿਵੇਂ ਸੱਚਖੰਡ ਧੁਰ ਦਰਗਾਹ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਗਟ ਕੀਤੀ ਤੇ ਬਗਦਾਦ ਦੇ ਵਿੱਚ ਪਹਿਲੀ ਵਾਰੀ ਦੇਗ ਵਰਤਾਈ ਗਈ। ਬਹੁਤ ਖੂਬਸੂਰਤ ਸਾਖੀ ਆ। ਹੁੰਦਾ ਕੀ ਆ, ਗੁਰੂ ਨਾਨਕ ਦੇਵ ਜੀ ਜਦੋਂ ਲੋਕਾਂ ਦਾ ਭਲਾ ਕਰਨ ਵਾਸਤੇ ਸਫ਼ਰ ਤੇ ਨਿਕਲੇ ਤਾਂ ਅੱਜ ਬਗਦਾਦ ਸ਼ਹਿਰ ਪਹੁੰਚਦੇ ਆ। ਸ਼ਹਿਰ ਦੇ ਬਾਹਰ-ਬਾਹਰ ਜਾ ਕੇ ਰਾਤ ਵੇਲੇ ਡੇਰਾ ਲਾਉਂਦੇ ਨੇ, ਰਾਤ ਨੂੰ ਸੌਂਦੇ ਆ। ਸਵੇਰ ਨੂੰ ਤੜਕੇ ਉੱਠ ਕੇ ਇਸ਼ਨਾਨ ਕਰਕੇ ਤੇ ਮਰਦਾਨਾ ਜੀ ਨੂੰ ਕਹਿੰਦੇ ਆ ਕਿ ਮਰਦਾਨਿਆ, ਰਬਾਬ ਛੇੜ, ਹੋਕਾ ਦਈਏ। ਬਗਦਾਦ ਸ਼ਹਿਰ ਦੇ ਵਿੱਚ ਉਸ ਸਮੇਂ ਸੰਗੀਤ ਦੇ ਲਈ ਮਨਾਹੀ ਹੁੰਦੀ ਆ ਕਿ ਕੋਈ ਸੰਗੀਤ ਨਹੀਂ ਵਜਾ ਸਕਦਾ। ਪਰ ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਵੀ ਜੇ ਆਪਾਂ ਸੰਗੀਤ ਵਜਾਵਾਂਗੇ, ਜੇ ਆਪਾਂ ਗੁਰਬਾਣੀ ਗਾਇਨ ਕਰਾਂਗੇ, ਲੋਕ ਆ ਕੇ ਆਪਾਂ ਨੂੰ ਪੁੱਛਣਗੇ ਤੇ ਆਪਾਂ ਫਿਰ ਉਹਨਾਂ ਨੂੰ ਦੱਸਾਂਗੇ। ਕੋਈ ਨਾ, ਤੂੰ ਰਬਾਬ ਛੇੜ। ਹਜੇ ਸਵੇਰ ਦੀ ਨਮਾਜ਼ ਦਾ ਸਮਾਂ ਹੋਣ ਵਾਲਾ ਸੀ ਤੇ ਹਜੇ ਸਵੇਰ ਦੀ ਨਮਾਜ਼ ਪੜ੍ਹੀ ਨਹੀਂ ਗਈ ਸੀ। ਸ਼ਹਿਰ ਦੇ ਵਿੱਚ ਸੁੰਨ ਸਰਾਂ ਹੁੰਦੀ ਆ ਤੇ ਉਸ ਸਮੇਂ ਰਬਾਬ ਵੱਜਦੀ ਆ ਤੇ ਗੁਰੂ ਨਾਨਕ ਦੇਵ ਜੀ ਸ਼ਬਦ ਗਾਉਣਾ ਸ਼ੁਰੂ ਕਰਦੇ ਨੇ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇਕ ਬਾਤ। ਗੁਰੂ ਨਾਨਕ ਪਾਤਸ਼ਾਹ ਦੇ ਮੁਖ ਤੋਂ ਉਹਨਾਂ ਦੀ ਜਾਦੂਈ ਆਵਾਜ਼ ਦੇ ਵਿੱਚ ਇਹ ਸ਼ਬਦ ਸੁਣ ਕੇ ਪੂਰੇ ਦਾ ਪੂਰਾ ਬਗਦਾਦ ਸ਼ਹਿਰ ਆ ਜਿਹੜਾ, ਉਹ ਮੰਤਰ ਮੁਗਧ ਹੋ ਜਾਂਦਾ। ਤੇ ਉਧਰ ਦੂਸਰੇ ਪਾਸੇ ਪੀਰ ਦਸਤਗੀਰ ਆ, ਉਹ ਜਦੋਂ ਸੁਣਦਾ ਕਿ ਕਿਤੇ ਰਬਾਬ ਵੱਜਦੀ ਆ ਤੇ ਕੋਈ ਉੱਚੀ ਆਵਾਜ਼ ਦੇ ਵਿੱਚ ਸ਼ਬਦ ਗਾਉਣ ਲੱਗਿਆ ਹੋਇਆ, ਤਾਂ ਉਹ ਆਪਣੀਆਂ ਅੱਖਾਂ ਮੀਚ ਕੇ ਆਪਣਾ, ਕਿਉਂਕਿ ਉਹ ਵੀ ਇੱਕ ਪਹੁੰਚਿਆ ਹੋਇਆ ਪੀਰ ਹੁੰਦਾ, ਉਹਦੇ ਕੋਲੇ ਵੀ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ, ਉਹਦੇ ਕੋਲੇ ਵੀ ਤਾਕਤ ਹੁੰਦੀ ਆ। ਸੋ ਜਿੱਥੇ ਬੈਠਾ ਹੁੰਦਾ, ਉੱਥੋਂ ਹੀ ਬੈਠ ਕੇ ਅੱਖਾਂ ਮੀਚ ਕੇ ਉਹ ਸ਼ਹਿਰ ਦੇ ਬਾਹਰ-ਬਾਹਰ ਨਿਗਾਹ ਮਾਰਦਾ ਕਿ ਕੌਣ ਆ। ਤਾਂ ਫਿਰ ਜਦੋਂ ਉਹਨੂੰ ਬਾਹਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੁੰਦੇ ਆ, ਤਾਂ ਫਿਰ ਉਹ ਆਪਣੇ ਜਿਹੜੇ ਚੇਲੇ ਹੁੰਦੇ ਆ, ਉਹਨਾਂ ਨੂੰ ਆਵਾਜ਼ ਮਾਰਦਾ ਤੇ ਕਹਿੰਦਾ, ਸ਼ਹਿਰ ਦੇ ਬਾਹਰ-ਬਾਹਰ ਇੱਕ ਕੋਈ ਫਕੀਰ ਆਇਆ ਬੈਠਾ ਤੇ ਉਹ ਉੱਚੀ ਆਵਾਜ਼ ਦੇ ਵਿੱਚ ਗਾਉਣ ਲੱਗਿਆ ਹੋਇਆ, ਤੁਸੀਂ ਜਾ ਕੇ ਦੇਖੋ ਕਿ ਉਹ ਕੌਣ ਆ, ਕਿਹੜੀ ਕੁੱਲ ਤੋਂ ਆ ਤੇ ਉਹ ਕੀ ਗਾ ਰਿਹਾ।
ਤੇ ਇਹ ਸੁਣ ਕੇ ਪੀਰ ਦਸਤਗੀਰ ਦੇ ਜਿਹੜੇ ਚੇਲੇ ਹੁੰਦੇ ਆ, ਉਹ ਗੁਰੂ ਨਾਨਕ ਦੇਵ ਜੀ ਦੇ ਕੋਲੇ ਪਹੁੰਚਦੇ ਨੇ। ਗੁਰੂ ਪਾਤਸ਼ਾਹ ਦੇ ਮੁਖ ਤੋਂ ਗੁਰਬਾਣੀ ਸੁਣ ਕੇ ਤੇ ਉਹਨਾਂ ਦੇ ਦਰਸ਼ਨ ਕਰਕੇ ਉਹ ਜਿਹੜੇ ਚੇਲੇ ਆ, ਉਹ ਨਿਹਾਲ ਹੋ ਜਾਂਦੇ ਨੇ ਤੇ ਉਹਨਾਂ ਦਾ ਆਪਣੇ ਆਪ ਹੀ ਮਨ ਦੇ ਵਿੱਚ ਸਤਿਕਾਰ ਉੱਠਦਾ ਤੇ ਉਹ ਗੁਰੂ ਜੀ ਨੂੰ ਨਮਸਕਾਰ ਕਰਕੇ ਵਾਪਸ ਮੁੜ ਜਾਂਦੇ ਆ। ਸੋਚੋ ਤੁਸੀਂ, ਉਹ ਕਿੰਨੇ ਕਿਸਮਤ ਵਾਲੇ ਲੋਕ ਹੋਣੇ ਆ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੋਣਾ, ਜਿਨ੍ਹਾਂ ਨੇ ਆਪਣੇ ਕੰਨਾਂ ਦੇ ਨਾਲ ਉਹਨਾਂ ਦੇ ਮੁਖ ਤੋਂ ਗੁਰਬਾਣੀ ਸੁਣੀ ਹੋਣੀ ਆ। ਕਿੰਨੀ ਕਿਸਮਤ ਵਾਲੇ ਲੋਕ ਹੋਣੇ ਆ ਉਹ, ਕਿੰਨੀ ਜ਼ਿਆਦਾ ਵੱਡੀ ਰਹਿਮਤ ਹੋਣੀ ਆ ਉਹਨਾਂ ਦੇ ਉੱਤੇ। ਖੈਰ, ਉਹ ਜਦੋਂ ਵਾਪਸ ਜਾਂਦੇ ਆ ਤਾਂ ਉਹ ਜਾ ਕੇ ਪੀਰ ਦਸਤਗੀਰ ਨੂੰ ਦੱਸਦੇ ਆ, ਕਹਿੰਦੇ ਕਿ ਉਹ ਤਾਂ ਖੁਦ ਖੁਦਾ ਆਇਆ ਬੈਠਾ ਉੱਥੇ, ਤੇ ਉਹ ਉਸ ਮਸਤ ਫਕੀਰ ਨੂੰ ਦੇਖ ਕੇ ਲੱਗਦਾ ਹੀ ਨਹੀਂ ਹੈਗਾ ਕਿ ਕੋਈ ਇਨਸਾਨ ਆ, ਇੱਦਾਂ ਲੱਗਦਾ ਜਿਵੇਂ ਆਪ ਖੁਦਾ ਕੋਈ ਇਲਾਹੀ ਰਾਗ ਅਲਾਪ ਰਿਹਾ ਹੋਵੇ। ਇਹ ਸੁਣ ਕੇ ਦਸਤਗੀਰ ਹੋਰ ਵੀ ਗੁੱਸੇ ਦੇ ਵਿੱਚ ਆਉਂਦਾ ਤੇ ਉਹ ਕਹਿੰਦਾ, ਉਸ ਫਕੀਰ ਨੇ ਦੋ ਗਲਤੀਆਂ ਕੀਤੀਆਂ। ਪਹਿਲਾ, ਇਸ ਸ਼ਹਿਰ ਦੇ ਵਿੱਚ ਸੰਗੀਤ ਦੀ ਮਨਾਹੀ ਆ, ਉਹਨਾਂ ਨੇ ਸੰਗੀਤ ਵਜਾਇਆ, ਤੇ ਦੂਜਾ, ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਗਾਉਣਾ ਸ਼ੁਰੂ ਕੀਤਾ। ਇਹ ਗੱਲ ਸੁਣ ਕੇ ਪੀਰ ਦੇ ਜਿਹੜੇ ਚੇਲੇ ਆ, ਉਹ ਵੀ ਗੁੱਸੇ ਦੇ ਵਿੱਚ ਆ ਜਾਂਦੇ ਆ ਕਿ ਕੋਈ ਸਾਡੇ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਕਿਵੇਂ ਗਾ ਸਕਦਾ। ਤਾਂ ਪੀਰ ਦਸਤਗੀਰ ਆਪਣੇ ਚੇਲਿਆਂ ਨੂੰ ਕਹਿੰਦਾ ਕਿ ਤੁਸੀਂ ਆਪਣੇ ਹੱਥਾਂ ਦੇ ਵਿੱਚ ਪੱਥਰ ਚੁੱਕ ਲਓ ਤੇ ਆਪਾਂ ਉਸ ਫਕੀਰ ਕੋਲੇ ਚੱਲਦੇ ਆਂ। ਜੇ ਉਸ ਫਕੀਰ ਨੇ ਮੇਰੀਆਂ ਗੱਲਾਂ ਦਾ ਜਵਾਬ ਨਾ ਦਿੱਤਾ ਤਾਂ ਤੁਸੀਂ ਉੱਥੇ ਹੀ ਉਹਨਾਂ ਦੇ ਵੱਟੇ ਮਾਰ-ਮਾਰ ਕੇ ਉਹਨਾਂ ਨੂੰ ਉਸੇ ਜਗ੍ਹਾ ਦੇ ਉੱਤੇ ਖਤਮ ਕਰ ਦਿਓ। ਇਹ ਗੱਲ ਸੁਣ ਕੇ ਗੁੱਸੇ ਦੇ ਵਿੱਚ ਪੀਰ ਦੇ ਜਿਹੜੇ ਚੇਲੇ ਹੁੰਦੇ ਆ ਪੀਰ ਦਸਤਗੀਰ ਦੇ, ਉਹ ਆਪਣੇ ਹੱਥਾਂ ਦੇ ਵਿੱਚ ਰੋੜੇ ਵੱਟੇ ਚੁੱਕ ਲੈਂਦੇ ਆ। ਪੀਰ ਦਸਤਗੀਰ ਦੇ ਚੇਲੇ ਗੁੱਸੇ ਦੇ ਵਿੱਚ ਪੀਰ ਦੇ ਮਗਰ ਮਗਰ ਤੁਰ ਪੈਂਦੇ ਨੇ। ਹੋਰ ਜਿਹੜੇ ਸ਼ਹਿਰ ਦੇ ਲੋਕ ਹੁੰਦੇ ਆ, ਉਹ ਦੇਖਦੇ ਆ ਵੀ ਇਹ ਗੁੱਸੇ ਦੇ ਵਿੱਚ ਸਵੇਰੇ ਸਵੇਰੇ ਕਿੱਧਰ ਨੂੰ ਚੱਲੇ ਆ, ਤਾਂ ਉਹ ਵੀ ਉਹਨਾਂ ਦੇ ਮਗਰ ਹੀ ਤੁਰ ਪੈਂਦੇ ਨੇ। ਇਕੱਠ ਬਹੁਤ ਵੱਧ ਜਾਂਦਾ। ਜਦੋਂ ਉਹ ਗੁਰੂ ਨਾਨਕ ਦੇਵ ਜੀ ਦੇ ਕੋਲੇ ਪਹੁੰਚਦੇ ਆ ਤਾਂ ਉਸ ਸਮੇਂ ਵੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਕੀਰਤਨ ਗਾ ਰਹੇ ਹੁੰਦੇ ਆ ਤੇ ਉਸ ਸਮੇਂ ਵੀ ਰਬਾਬ ਵੱਜ ਰਹੀ ਹੁੰਦੀ ਆ। ਤੇ ਜਿੱਦਾਂ ਹੀ ਦਸਤਗੀਰ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਆਉਂਦਾ ਤਾਂ ਉਹ ਗੁੱਸੇ ਦੇ ਵਿੱਚ ਬੋਲਦਾ, ਕਿਉਂਕਿ ਉਹ ਕੋਈ ਵਿਚਾਰ ਕਰਨ ਨਹੀਂ ਗਿਆ ਹੁੰਦਾ, ਉਹ ਆਪਣਾ ਗੁੱਸਾ ਕੱਢਣ ਗਿਆ ਹੁੰਦਾ। ਤੇ ਉਹ ਗੁੱਸੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਆ ਕੇ ਬੋਲਦਾ, ਕਹਿੰਦਾ, ਬਾਬਾ, ਤੂੰ ਕੀ ਅੱਤ ਚੁੱਕੀ ਆ? ਤੂੰ ਮੇਰੇ ਸ਼ਹਿਰ ਦੇ ਵਿੱਚ ਆ ਕੇ ਦੋ ਗਲਤੀਆਂ ਕੀਤੀਆਂ। ਪਹਿਲੀ ਗਲਤੀ, ਇੱਥੇ ਸੰਗੀਤ ਦੀ ਮਨਾਹੀ ਆ ਤੇ ਤੂੰ ਇੱਥੇ ਸੰਗੀਤ ਵਜਾਇਆ। ਗੁਰੂ ਨਾਨਕ ਦੇਵ ਜੀ ਉਹਨੂੰ ਕਹਿੰਦੇ ਆ ਕਿ ਪੀਰ ਦਸਤਗੀਰ, ਠੀਕ ਆ, ਤੂੰ ਸਾਡੀ ਰਬਾਬ ਬੰਦ ਕਰਵਾ ਸਕਦਾ, ਪਰ ਜਿਹੜਾ ਕੁਦਰਤੀ ਤੌਰ ਤੇ ਸੰਗੀਤ ਆ, ਹਰ ਸਮੇਂ ਵੱਜ ਰਿਹਾ, ਉਹਨੂੰ ਕਿਵੇਂ ਬੰਦ ਕਰਵਾਏਂਗਾ? ਪੀਰ ਦਸਤਗੀਰ ਪੁੱਛਦਾ ਵੀ ਕੀ ਮਤਲਬ? ਤਾਂ ਗੁਰੂ ਪਾਤਸ਼ਾਹ ਦੱਸਦੇ ਨੇ ਕਿ ਤੂੰ ਆਪਣੀ ਨਬਜ਼ ਦੇਖ, ਤੂੰ ਆਪਣੇ ਦਿਲ ਦੀ ਧੜਕਣ ਦੇਖ, ਇਹ ਵੀ ਕਿਸੇ ਸੁਰ ਦੇ ਵਿੱਚ ਆ। ਤੂੰ ਆਪਣੇ ਸਾਹ ਦੇਖ, ਇਹ ਵੀ ਕਿਸੇ ਸੁਰ ਦੇ ਵਿੱਚ ਨੇ। ਇਹਨਾਂ ਹਵਾਵਾਂ ਨੂੰ ਸੁਣ, ਇਹਨਾਂ ਦੇ ਵਿੱਚ ਵੀ ਸੰਗੀਤ ਆ। ਇਹ ਪੰਛੀਆਂ ਨੂੰ ਸੁਣ, ਇਹ ਵੀ ਕੋਈ ਸੰਗੀਤ ਗਾ ਰਹੇ ਨੇ, ਇਹ ਵੀ ਕੋਈ ਗੀਤ ਗਾ ਰਹੇ ਨੇ। ਸੋ ਇਹ ਗੱਲ ਸੁਣ ਕੇ ਪੀਰ ਦਸਤਗੀਰ ਨੂੰ ਲੱਗਦਾ ਕਿ ਮੇਰੀ ਗੱਲ ਦਾ ਜਵਾਬ ਇਸ ਫਕੀਰ ਨੇ ਬੜਾ ਗਹਿਰਾ ਦਿੱਤਾ। ਉਹ ਕਹਿੰਦਾ, ਠੀਕ ਆ, ਤੁਸੀਂ ਸੰਗੀਤ ਨੂੰ ਛੱਡੋ, ਪਰ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਕਿਉਂ ਗਾ ਰਹੇ ਹੋ? ਤਾਂ ਪਾਤਸ਼ਾਹ ਪੁੱਛਦੇ ਆ ਵੀ ਕੀ ਉਲਟ ਗਾਇਆ? ਤਾਂ ਉਹ ਕਹਿੰਦਾ ਕਿ ਮੁਹੰਮਦ ਸਾਹਿਬ ਨੇ ਤਾਂ ਕਿਹਾ ਸੀ ਕਿ ਸੱਤ ਪਤਾਲ ਨੇ, ਸੱਤ ਆਕਾਸ਼ ਨੇ, 14 ਲੋਕ ਨੇ। ਸੋ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਆ? ਇਹਦੇ ਹਿਸਾਬ ਦੇ ਨਾਲ ਤਾਂ ਤੁਸੀਂ ਕਹਿ ਰਹੇ ਹੋ ਕਿ ਜੋ ਮੁਹੰਮਦ ਸਾਹਿਬ ਨੇ ਦੱਸਿਆ ਉਹ ਗਲਤ ਆ। ਤਾਂ ਪਾਤਸ਼ਾਹ ਬੜੇ ਪਿਆਰ ਦੇ ਨਾਲ ਜਵਾਬ ਦਿੰਦੇ ਆ ਕਿ ਜੋ ਕੁਝ ਮੁਹੰਮਦ ਸਾਹਿਬ ਨੇ ਕਿਹਾ ਉਹ ਬਿਲਕੁਲ ਠੀਕ ਆ। ਇੰਨੀ ਗੱਲ ਜਦੋਂ ਦਸਤਗੀਰ ਦੇ ਚੇਲੇ ਸੁਣਦੇ ਆ ਤਾਂ ਉਹ ਆਪਣੇ ਪੱਥਰ ਹੱਥ ਦੇ ਵਿੱਚੋਂ ਛੱਡ ਦਿੰਦੇ ਆ ਵੀ ਕਿਤੇ ਨਾ ਕਿਤੇ ਜਿਹੜਾ ਫਕੀਰ ਆ ਉਹ ਮੁਹੰਮਦ ਸਾਹਿਬ ਦੇ ਨਾਲ ਸਹਿਮਤੀ ਪ੍ਰਗਟ ਕਰਦਾ। ਤੇ ਨਾਲ ਹੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਮੁਹੰਮਦ ਸਾਹਿਬ ਤਾਂ ਸੱਚ ਬੋਲਦੇ ਹੀ ਸੀਗੇ, ਸਹੀ ਕਹਿ ਕੇ ਗਏ ਨੇ, ਤੇ ਮੈਂ ਵੀ ਜੋ ਕਹਿਣਾ ਉਹ ਵੀ ਸੱਚ ਆ। ਇਹ ਗੱਲ ਸੁਣ ਕੇ ਦਸਤਗੀਰ ਦੁਬਾਰਾ ਗੁੱਸੇ ਦੇ ਵਿੱਚ ਆਉਂਦਾ ਤੇ ਕਹਿੰਦਾ, ਕੀ ਤੁਹਾਨੂੰ ਐਸ ਸਮੇਂ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਨੇ, ਉਹ ਤੁਹਾਨੂੰ ਦਿਖਾਈ ਦਿੰਦੇ ਨੇ? ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ, ਹਾਂ, ਮੈਨੂੰ ਦਿਖਾਈ ਦਿੰਦੇ ਆ। ਤੇ ਫਿਰ ਉਹ ਕਹਿੰਦਾ ਵੀ ਕੀ ਤੁਸੀਂ ਇਹ ਚੀਜ਼ ਨੂੰ ਸਿੱਧ ਕਰ ਸਕਦੇ ਹੋ? ਗੁਰੂ ਨਾਨਕ ਦੇਵ ਜੀ ਕਹਿੰਦੇ, ਹਾਂ, ਮੈਂ ਸਿੱਧ ਵੀ ਕਰ ਸਕਦਾ। ਤਾਂ ਫਿਰ ਉਹ ਕਹਿੰਦਾ ਵੀ ਮੈਨੂੰ ਦਿਖਾਓ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਤੈਨੂੰ ਨਹੀਂ ਦਿਖਾ ਸਕਦਾ, ਤੂੰ ਜਿਹਦੇ ਉੱਤੇ ਭਰੋਸਾ ਕਰਦਾ ਉਸ ਇਨਸਾਨ ਨੂੰ ਮੇਰੇ ਕੋਲੇ ਭੇਜ, ਮੈਂ ਉਹਨੂੰ ਦਿਖਾ ਦੇਣਾ। ਤੇ ਹੁਣ ਦਸਤਗੀਰ ਸੋਚਦਾ ਵੀ ਜੇ ਮੈਂ ਆਪਣੇ ਕਿਸੇ ਚੇਲੇ ਨੂੰ ਭੇਜਿਆ ਤਾਂ ਪਤਾ ਨਹੀਂ ਉਹ ਸੱਚ ਬੋਲੂ ਕਿ ਝੂਠ ਬੋਲੂ, ਵੀ ਮੇਰਾ ਤਾਂ ਇਸ ਸਮੇਂ ਸਭ ਤੋਂ ਵੱਧ ਭਰੋਸਾ ਮੇਰੇ ਪੁੱਤਰ ਦੇ ਉੱਤੇ ਆ। ਉਧਰ ਦਸਤਗੀਰ ਦਾ ਪੁੱਤਰ ਵੀ ਪੰਜ ਵਕਤ ਦਾ ਨਮਾਜ਼ੀ ਹੁੰਦਾ ਤੇ ਥੋੜ੍ਹਾ ਬਹੁਤਾ ਇਲਮ ਵੀ ਰੱਖਦਾ ਹੁੰਦਾ। ਉਹ ਗੁਰੂ ਨਾਨਕ ਦੇਵ ਜੀ ਦੇ ਮੂਹਰੇ ਜਾ ਕੇ ਬੈਠਦਾ ਤਾਂ ਗੁਰੂ ਨਾਨਕ ਦੇਵ ਜੀ ਉਹਨੂੰ ਕਹਿੰਦੇ ਆ, ਕਹਿੰਦੇ, ਬੇਟਾ, ਅੱਖਾਂ ਬੰਦ ਕਰ ਤੇ ਜੋ ਮੈਂ ਬੋਲਦਾ ਉਹ ਤੂੰ ਮੇਰੇ ਮਗਰ ਮਗਰ ਬੋਲਣਾ। ਦਸਤਗੀਰ ਦਾ ਬੇਟਾ ਗੁਰੂ ਨਾਨਕ ਦੇਵ ਜੀ ਦੇ ਮਗਰ ਮਗਰ ਬੋਲਦਾ ਤੇ ਅੱਖਾਂ ਬੰਦ ਕਰ ਲੈਂਦਾ। ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਬੋਲ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਤੇ ਦਸਤਗੀਰ ਦਾ ਬੇਟਾ ਵੀ ਬੋਲਦਾ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਸਰੀਰ ਕਰਕੇ ਤਾਂ ਬੇਸ਼ੱਕ ਉਹ ਉੱਥੇ ਹੀ ਬੈਠੇ ਹੁੰਦੇ ਆ, ਪਰ ਸੁਰਤ ਕਰਕੇ ਦਸਤਗੀਰ ਦਾ ਬੇਟਾ ਤੇ ਗੁਰੂ ਨਾਨਕ ਦੇਵ ਜੀ ਇਸ ਅਨੰਤ ਬ੍ਰਹਿਮੰਡ ਦੀ ਸੈਰ ਤੇ ਨਿਕਲ ਜਾਂਦੇ ਨੇ, ਜਿੱਥੇ ਦਸਤਗੀਰ ਦੇ ਬੇਟੇ ਨੂੰ ਲੱਖਾਂ ਹੀ ਆਕਾਸ਼ ਤੇ ਪਤਾਲ ਦਿਖਾਏ ਜਾਂਦੇ ਨੇ। ਤੇ ਇਹੀ ਨਹੀਂ ਦਿਖਾਇਆ ਜਾਂਦਾ, ਗੁਰੂ ਨਾਨਕ ਦੇਵ ਜੀ ਪਹਿਲੀ ਵਾਰੀ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵੀ ਦਿਖਾਉਂਦੇ ਆ, ਜਿਹਨੂੰ ਆਪਾਂ ਸੱਚਖੰਡ ਕਹਿੰਦੇ ਆ। ਤੇ ਉਸ ਸੱਚਖੰਡ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਪਹਿਲੀ ਵਾਰੀ ਉਸ ਸੱਚਖੰਡ ਤੋਂ, ਉਸ ਦਰਗਾਹ ਤੋਂ, ਰੱਬ ਦੇ ਘਰ ਤੋਂ ਦੇਗ ਕੜਾਹ ਪ੍ਰਸ਼ਾਦ ਹਾਜ਼ਰ ਕੀਤਾ ਜਾਂਦਾ। ਗੁਰੂ ਨਾਨਕ ਦੇਵ ਜੀ ਕਹਿੰਦੇ ਦਸਤਗੀਰ ਦੇ ਬੇਟੇ ਨੂੰ ਕਿ ਬੇਟੇ, ਆਪਣੇ ਹੱਥ ਜੋੜ, ਬੁੱਕ ਕਰ। ਉਹ ਹੱਥ ਜੋੜਦਾ ਤਾਂ ਪਹਿਲੀ ਵਾਰੀ ਉਹਦੇ ਹੱਥ ਦੇ ਵਿੱਚ ਕੜਾਹ ਪ੍ਰਸ਼ਾਦ ਦਾ ਇੱਕ ਬਾਟਾ ਜਿਹੜਾ ਉਹ ਪ੍ਰਗਟ ਹੁੰਦਾ। ਤੇ ਜਿੱਦਾਂ ਹੀ ਉਹਦਾ ਬੇਟਾ ਆਪਣੀਆਂ ਅੱਖਾਂ ਖੋਲ੍ਹਦਾ, ਅੱਖਾਂ ਖੋਲ੍ਹ ਕੇ ਤੇ ਉੱਚੀ ਉੱਚੀ ਕਹਿਣਾ ਸ਼ੁਰੂ ਕਰਦਾ, ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਆ, ਗੁਰੂ ਨਾਨਕ ਆਪ ਖੁਦਾ ਹੈ, ਗੁਰੂ ਨਾਨਕ ਆਪ ਖੁਦਾ ਹੈ। ਮੈਂ ਦੇਖਿਆ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਆ। ਮੈਂ ਅਕਾਲ ਪੁਰਖ ਦੇ ਦਰਗਾਹ ਤੇ ਜਾ ਕੇ ਆਇਆ, ਮੈਂ ਅਕਾਲ ਪੁਰਖ ਦੀ ਦਰਗਾਹ ਤੇ ਜਾ ਕੇ ਆਇਆ। ਉਹ ਉੱਚੀ ਉੱਚੀ ਬੋਲਦਾ ਤੇ ਫਿਰ ਉਹਨੂੰ ਕਿਹਾ ਜਾਂਦਾ ਕਿ ਬੇਟੇ, ਇਹ ਪ੍ਰਸ਼ਾਦ ਆ ਜਿਹੜਾ, ਇਹਨੂੰ ਲੋਕਾਂ ਦੇ ਵਿੱਚ ਕਿਣਕਾ ਕਿਣਕਾ ਵਰਤਾ ਦੇ। ਤੇ ਉਹ ਫਿਰ ਜਿੱਦਾਂ ਹੀ ਲੋਕਾਂ ਦੇ ਵਿੱਚ ਪ੍ਰਸ਼ਾਦ ਵੰਡਿਆ ਜਾਂਦਾ ਤਾਂ ਉਹਨੂੰ ਖਾਣ ਤੋਂ ਬਾਅਦ ਦਸਤਗੀਰ ਆ ਜਿਹੜਾ, ਉਹਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ ਤੇ ਉਹ ਗੁਰੂ ਨਾਨਕ ਦੇਵ ਜੀ ਦੇ ਅੱਗੇ ਝੁਕਦਾ ਤੇ ਕਹਿੰਦਾ, ਬਾਬਾ, ਕੀ ਇਹ ਪ੍ਰਸ਼ਾਦ ਜਿਹੜਾ ਮੈਂ ਪਹਿਲੀ ਵਾਰੀ ਖਾਧਾ, ਮੈਂ ਇਹ ਤੋਂ ਪਹਿਲਾਂ ਇੱਦਾਂ ਦੀ ਕੋਈ ਚੀਜ਼ ਖਾ ਕੇ ਨਹੀਂ ਦੇਖੀ, ਕੀ ਮੈਂ ਸਾਰੇ ਸ਼ਹਿਰ ਦੇ ਲਈ ਇਹ ਪ੍ਰਸ਼ਾਦ ਲੈ ਸਕਦਾ? ਕੀ ਆਪਾਂ ਸਾਰੇ ਸ਼ਹਿਰ ਦੇ ਵਿੱਚ ਵਰਤਾ ਸਕਦੇ ਹਾਂ ਇਹ ਪ੍ਰਸ਼ਾਦ? ਤਾਂ ਗੁਰੂ ਨਾਨਕ ਦੇਵ ਜੀ ਤਿੰਨ ਚੀਜ਼ਾਂ ਮੰਗਾਉਂਦੇ ਨੇ ਉਸ ਸਮੇਂ। ਫਿਰ ਉਸ ਥਾਂ ਦੇ ਉੱਤੇ ਪੂਰੇ ਸ਼ਹਿਰ ਦੇ ਲਈ ਪ੍ਰਸ਼ਾਦ ਤਿਆਰ ਕੀਤਾ ਜਾਂਦਾ, ਕੜਾਹ ਪ੍ਰਸ਼ਾਦ ਦਾ ਲੰਗਰ ਤਿਆਰ ਕੀਤਾ ਜਾਂਦਾ ਤੇ ਪੂਰੇ ਸ਼ਹਿਰ ਨੂੰ ਕਿਣਕਾ ਕਿਣਕਾ, ਥੋੜ੍ਹਾ ਥੋੜ੍ਹਾ ਪ੍ਰਸ਼ਾਦ ਆ ਜਿਹੜਾ ਉਹ ਵੰਡਿਆ ਜਾਂਦਾ। ਤੇ ਉਸ ਸਮੇਂ ਪੀਰ ਦਸਤਗੀਰ ਤੇ ਉਹਦੇ ਚੇਲੇ ਤੇ ਉਹ ਪੂਰੇ ਦਾ ਪੂਰਾ ਸ਼ਹਿਰ, ਉਹ ਸਾਰਾ ਗੁਰੂ ਨਾਨਕ ਦੇਵ ਜੀ ਦੇ ਅੱਗੇ ਝੁਕਦਾ। ਤੇ ਉਸ ਸਮੇਂ ਫਿਰ ਇੱਕ ਸ਼ਬਦ ਗਾਇਨ ਕਰਦੇ ਨੇ ਗੁਰੂ ਨਾਨਕ ਦੇਵ ਜੀ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਤੇ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਬੋਲਦੇ ਆ, ਪਿੱਛੇ ਪਿੱਛੇ ਦਸਤਗੀਰ ਦਾ ਬੇਟਾ ਬੋਲਦਾ ਤੇ ਫਿਰ ਪਿੱਛੇ ਪਿੱਛੇ ਦਸਤਗੀਰ ਤੇ ਪੂਰਾ ਸ਼ਹਿਰ ਬੋਲਦਾ। ਤੇ ਅੱਜ ਵੀ ਉਸ ਸ਼ਹਿਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਉਹਨਾਂ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਹਜ਼ਰਤ ਬਾਬਾ ਨਾਨਕ ਕਹਿ ਕੇ ਸਤਿਕਾਰ ਦਿੱਤਾ ਤੇ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਵਾਇਆ। ਸੋਚੋ, ਉਹ ਲੋਕ ਕਿੰਨੀ ਕਿਸਮਤ ਵਾਲੇ ਹੋਣੇ ਆ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ, ਉਹਨਾਂ ਦੇ ਮੁਖ ਤੋਂ ਗੁਰਬਾਣੀ ਸੁਣੀ ਤੇ ਜਿਨ੍ਹਾਂ ਨੇ ਉਹ ਰੱਬੀ ਕੜਾਹ ਪ੍ਰਸ਼ਾਦ ਦੀ ਦੇਗ, ਉਹ ਪ੍ਰਸ਼ਾਦ ਖਾਧਾ ਹੋਣਾ। ਕਿੰਨੀ ਕਿਸਮਤ ਵਾਲੇ ਹੋਣੇ ਆ ਉਹ ਲੋਕ। ਅਸੀਂ ਤਾਂ ਪਤਾ ਨਹੀਂ ਉਦੋਂ ਕਿਹੜੀ ਜੂਨ ਦੇ ਵਿੱਚ ਕਿੱਥੇ ਹੋਵਾਂਗੇ, ਪਰ ਪ੍ਰਮਾਤਮਾ ਦੇ ਅੱਗੇ, ਬਾਬੇ ਨਾਨਕ ਦੇ ਅੱਗੇ ਅਕਸਰ ਹੀ ਅਰਦਾਸ ਕਰੀਦੀ ਆ ਕਿ ਬਾਬਾ, ਕਿਤੇ ਦਰਸ਼ਨ ਜ਼ਰੂਰ ਦੇਈਂ ਉਸੇ ਸਰੂਪ ਦੇ ਵਿੱਚ।
ਤੇ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਲੋੜ ਪੈਂਦੀ ਆ, ਉੱਥੇ ਪਾਤਸ਼ਾਹ ਨੇ ਕਲਾ ਵਰਤਾਈ ਆ। ਤਾਂ ਹੀ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਆਪਣੇ ਰੱਬ ਦੇ ਉੱਤੇ ਭਰੋਸਾ ਰੱਖ ਕੇ ਉਹਦਾ ਨਾਮ ਸਿਮਰਨ ਕਰਨਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।